ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਲੱਗੇ ਹਾਂ ਪੋਹਾ ਬਣਾਉਣ, ਜਿਹਦੇ ਲਈ ਆਪਾਂ ਕੜਾਹੀ 'ਚ ਪਾ ਲਿਆ ਤੇਲ ਤੇ ਇੱਧਰ ਆਪਾਂ ਲਏ ਨੇ ਟਮਾਟਰ, ਆਹ ਆਪਣੇ ਕੋਲ ਹੈਗੇ ਨੇ ਪਿਆਜ਼, ਆਹ ਹੈਗਾ ਇਹ ਪੋਹੇ ਦਾ ਮਸਾਲਾ, ਆਹ ਹੈਗੀ ਆਪਣੇ ਕੋਲ ਮੂੰਗਫਲੀ ਤੇ ਆਹ ਹੈਗਾ ਪੋਹਾ, ਜਿਹਨੂੰ ਆਪਾਂ ਮਤਲਬ ਕਿ ਧੋ ਕੇ ਰੱਖ ਲਿਆ ਤੇ ਇਹ ਇਸ ਤਰ੍ਹਾਂ ਖਿਲਿਆ ਖਿਲਿਆ ਹੀ ਬਣੇਗਾ, ਕਿਉਂਕਿ ਇਹਨੂੰ ਮਲ ਕੇ ਨਹੀਂ ਧੋਣਾ ਹੁੰਦਾ, ਇਹਨੂੰ ਬਸ ਹਲਕਾ ਵਾਸ਼ ਕਰਨਾ ਹੁੰਦਾ ਤੇ ਆਪਾਂ ਹਲਕਾ ਵਾਸ਼ ਕਰਕੇ ਰੱਖ ਲਿਆ ਹੈ। ਤੇ ਆਹ ਆਪਾਂ ਸਬਜ਼ੀ ਬਣਾਵਾਂਗੇ ਤੇ ਆਹ ਆਪਾਂ ਸਾਰਾ ਸਮਾਨ ਪਾ ਕੇ ਤੇ ਲੱਗੇ ਹਾਂ ਪੋਹਾ ਬਣਾਉਣ। ਪਹਿਲਾਂ ਆਪਾਂ ਪਿਆਜ਼ ਭੁੰਨ ਲਏ ਸੀਗੇ ਤੇ ਹੁਣੇ ਟਮਾਟਰ ਪਾਏ ਸੀ ਤੇ ਇਹ ਬਿਲਕੁਲ ਜ਼ਿਆਦਾ ਸਬਜ਼ੀ ਵਾਂਗੂ ਤਾਂ ਭੁੰਨਣ ਦੀ ਜ਼ਰੂਰਤ ਵੀ ਨਹੀਂ ਹੁੰਦੀ ਆਪਾਂ ਨੂੰ। ਤੇ ਇਹ ਆਪਣੇ ਭੁੱਜ ਗਏ ਨੇ ਤੇ ਹੁਣ ਆਪਾਂ ਪਾ ਦਿਆਂਗੇ ਇਹ ਵਾਲਾ ਮਸਾਲਾ। ਮਸਾਲਾ ਪਾਉਣ ਤੋਂ ਬਾਅਦ ਮਸਾਲਾ ਵਿੱਚ ਚੰਗੀ ਤਰ੍ਹਾਂ ਰਲਾ ਕੇ ਉਸ ਤੋਂ ਬਾਅਦ ਆਪਾਂ ਪਾ ਦਾਂਗੇ ਇਹ ਪੋਹਾ। ਤੇ ਮੂੰਗਫਲੀ ਪਾਵਾਂਗੇ ਆਪਾਂ ਸਭ ਤੋਂ ਐਂਡ ਤੇ, ਕਿਉਂਕਿ ਮੂੰਗਫਲੀ ਜਿਹੜੀ ਹੈ ਨਾ, ਇਹ ਆਪਾਂ ਰੋਸਟ ਕਰਕੇ ਰੱਖੀ ਹੋਈ ਹੈ, ਕਿਉਂਕਿ ਤੁਹਾਨੂੰ ਪਤਾ ਨਾ ਬੱਚੇ ਇੱਕਦਮ ਕਹਿ ਦਿੰਦੇ ਆ ਵੀ ਦਾਦੀ ਕੁਛ ਵੀ ਬਣਾ ਦਿਓ, ਜਲਦੀ ਜਲਦੀ ਕੁਛ ਵੀ ਬਣਾ ਦਿਓ, ਰੋਟੀ ਨਹੀਂ ਖਾਣੀ। ਇਸ ਕਰਕੇ ਮੂੰਗਫਲੀ ਮੈਂ ਰੋਸਟ ਕਰਕੇ ਰੱਖੀ ਹੋਈ ਹੈ ਵੀ ਫਿਰ ਥੋੜ੍ਹਾ ਜਿਹਾ ਆਪਾਂ ਨੂੰ ਤੇ ਹੁਣ ਆਪਾਂ ਉੱਪਰੋਂ ਪਾ ਦਾਂਗੇ ਮੂੰਗਫਲੀ। ਹੁਣ ਆਪਾਂ ਪਾਤੀ ਮੂੰਗਫਲੀ ਤੇ ਇਹਨੂੰ ਸਾਰੇ ਨੂੰ ਆਪਾਂ ਕਰ ਲਾਂਗੇ ਮਿਕਸ। ਇਹਨੂੰ ਜ਼ਿਆਦਾ ਮਤਲਬ ਨਾ ਹੀ ਆਪਾਂ ਨੂੰ ਜ਼ਿਆਦਾ ਹਿਲਾਉਣ ਦੀ ਲੋੜ ਹੁੰਦੀ ਹੈ ਤੇ ਬਸ ਇੱਥੇ ਆਪਾਂ ਅੱਗ ਨੂੰ ਸਿਮ ਕਰਕੇ ਤੇ ਇਹਨੂੰ ਉਤਾਰ ਲਵਾਂਗੇ। ਦੇਖੋ ਆਪਣਾ ਪੋਹਾ ਕਿੰਨਾ ਖਿਲਿਆ ਖਿਲਿਆ ਬਣਿਆ, ਬਿਲਕੁਲ ਖਿਲਿਆ ਖਿਲਿਆ ਬਣਿਆ ਤੇ ਇਸ ਤਰ੍ਹਾਂ ਹੀ ਬਣਨਾ ਚਾਹੀਦਾ ਤੇ ਬਿਲਕੁਲ ਪਰਫੈਕਟ ਬਣਿਆ। ਤੇ ਲਓ ਜੀ, ਆਪਣਾ ਪੋਹਾ ਬਣ ਕੇ ਤਿਆਰ ਆ ਤੇ ਆ ਜਾਓ ਖਾਈਏ। ਤੇ ਇੱਧਰ ਆਪਾਂ ਵੰਡ ਦਿੰਨੇ ਆ ਜਿੰਨੇ ਜਿੰਨੇ ਹੋਰ ਕਿਸੇ ਨੇ ਲੈਣਾ ਹੋਇਆ। ਤੇ ਇਹ ਬਹੁਤ ਹੀ ਸੋਹਣਾ ਖਿਲਿਆ ਖਿਲਿਆ ਬਹੁਤ ਹੀ ਸੋਹਣਾ ਬਣਿਆ ਤੇ ਸਿੰਮੂ ਨੇ ਕਹਿ ਕੇ ਬਣਵਾਇਆ ਤੇ ਇਹ ਪਲੇਟ ਸਿੰਮੂ ਦੀ। ਸੋ ਧੰਨਵਾਦ ਜੀ ਸਾਰਿਆਂ ਦਾ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਲੱਗਦਾ ਰਹੇ। ਬੈਲ ਬਟਨ ਦਬਾਓ, ਨੋਟੀਫਿਕੇਸ਼ਨ ਮਿਲੇਗਾ। ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।